ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਟੋਡੀ ਮਹਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਸਗਲੇ ਦੂਖ ਪਲਾਇਣ। ਰਹਾਉ। ਜੋ ਮੰਗੈ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋਹੂੰ ਤੇ ਛੂਟੈ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਵਾਰੀ ਸਾਧ ਸੰਗਤ ਜੀ, ਪਵਿੱਤਰ ਹੁਕਮਨਾਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਹੁਕਮਨਾਮੇ ਦੇ ਅਖੀਰ ਅੰਦਰ ਗੁਰਦੇਵ ਜੀ ਫਰਮਾਉਂਦੇ ਹਨ, ਅਬਿਨਾਸੀ ਖੇਮ ਚਾਹੇ ਜੇ ਨਾਨਕ। ਐ ਮਨੁੱਖ, ਜੇਕਰ ਤੂੰ ਸਦੀਵੀਂ ਅਬਿਨਾਸ਼ੀ ਵਾਹਿਗੁਰੂ ਪ੍ਰਮਾਤਮਾ ਦੀ ਖੁਸ਼ੀ ਚਾਹੁੰਦਾ ਹੈ, ਸਦੀਵੀਂ ਮਾਲਕ ਦੀ ਬਖਸ਼ਿਸ਼ ਮਿਹਰ ਚਾਹੁੰਦਾ ਹੈ, ਤਾਂ ਸਦਾ ਸਿਮਰ ਨਾਰਾਇਣ, ਨਾਰਾਇਣ ਵਾਹਿਗੁਰੂ ਪ੍ਰਮਾਤਮਾ ਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਚੇਤੇ ਰੱਖ, ਆਪਣੇ ਹਿਰਦੇ ਵਿੱਚ ਯਾਦ ਰੱਖ। ਦੁਨਿਆਵੀ ਵਿਹਾਰ ਕਰਦਿਆਂ ਹੋਇਆਂ ਵੀ, ਆਪਣੇ ਵਿਹਾਰ ਸਾਰੇ ਕਰਦਿਆਂ ਹੋਇਆਂ ਪ੍ਰਮਾਤਮਾ ਦੀ ਯਾਦ ਤੇਰੇ ਹਿਰਦੇ ਵਿੱਚ ਵਸੀ ਰਹੇ। ਮਾਲਕ ਨੂੰ ਯਾਦ ਕਰਨ ਵਾਸਤੇ ਅਸੀਂ ਆਪਣੇ ਰਸਨਾ ਦੇ ਨਾਲ, ਜਿਹਬਾ ਦੇ ਨਾਲ ਮਾਲਕ ਦੇ ਗੁਣਾਂ ਨੂੰ ਗਾਇਨ ਕਰਦੇ ਹਾਂ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਰਸਨਾ ਗੁਣ ਗੋਪਾਲ ਨਿਧ ਗਾਇਣ, ਆਪਣੇ ਰਸਨਾ ਦੇ ਨਾਲ ਗੁਣਾਂ ਦੇ ਸਾਗਰ ਵਾਹਿਗੁਰੂ ਪ੍ਰਮਾਤਮਾ ਦੇ ਗੁਣਾਂ ਨੂੰ ਗਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸ਼ਾਂਤ, ਸਹਿਜ, ਰਹੱਸ ਮਨ ਉਪਜਿਓ। ਸਹਿਜ ਜ਼ਿੰਦਗੀ 'ਚ ਆਵੇਗਾ, ਖੁਸ਼ੀ ਜ਼ਿੰਦਗੀ ਵਿੱਚ ਆਵੇਗੀ। ਸਗਲੇ ਦੁੱਖ ਪਲਾਇਨ, ਸਾਰੇ ਦੁੱਖ ਪਲਾਇਨ ਕਰ ਜਾਣਗੇ, ਭਾਵ ਚਲੇ ਜਾਣਗੇ। ਤੈਨੂੰ ਹੁਕਮ 'ਚ ਰਹਿਣ ਦੀ ਜਾਚ ਆ ਜਾਵੇਗੀ, ਦੁੱਖ ਸੁੱਖ ਤੈਨੂੰ ਸਮ ਕਰਕੇ ਵਿਆਪੇਗਾ। ਫਿਰ ਮਾਲਕ ਪਾਸੋਂ ਜੋ ਕੁਛ ਤੂੰ ਮੰਗੇਗਾ, ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜੇ ਤੂੰ ਚਾਹੁੰਦਾ ਹੈ ਜੋ ਕੁਛ ਤੂੰ ਮੰਗੇ ਤੈਨੂੰ ਪ੍ਰਾਪਤ ਹੋਵੇ, ਤਾਂ ਤੈਨੂੰ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ, ਉਸ ਦੇ ਨਾਮ ਅੰਮ੍ਰਿਤ ਦੇ ਨਾਲ ਜੁੜਨਾ ਹੋਵੇਗਾ, ਨਾਮ ਰਸਾਇਣ ਦੇ ਨਾਲ ਜੁੜਨਾ ਹੋਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਜਨਮ ਮਰਨ ਦੋਹੋਂ ਤੇ ਛੂਟੈ, ਭਵਜਲ ਜਗਤ ਤਰਾਇਣ। ਆਵਾਗਮਨ ਦਾ ਸਿਲਸਿਲਾ ਮੁੱਕ ਜਾਵੇਗਾ, ਇਸ ਭਵਸਾਗਰ ਨੂੰ ਤੂੰ ਤਰ ਜਾਵੇਂਗਾ। ਸਦੀਵੀ ਮਾਲਕ ਦੀ ਹਜ਼ੂਰੀ, ਬਖਸ਼ਿਸ਼, ਮਿਹਰ ਤੈਨੂੰ ਪ੍ਰਾਪਤ ਹੋਵੇਗੀ। ਖੋਜਤ ਖੋਜਤ ਤਤ ਵਿਚਾਰਿਓ। ਗੁਰਦੇਵ ਜੀ ਫਰਮਾਉਂਦੇ ਹਨ ਕਿ ਇਹ ਤਤ ਸਾਰ ਵਾਲੀ ਗੱਲ ਹੈ, ਜਿਹੜੀ ਗੱਲ ਦੱਸੀ ਜਾ ਰਹੀ ਹੈ, ਇਹ ਤਤ ਵਿਚਾਰ ਵਾਲੀ ਗੱਲ ਹੈ। ਦਾਸ ਗੋਬਿੰਦ ਪਰਾਇਣ, ਸੇਵਕ ਵਾਹਿਗੁਰੂ ਪ੍ਰਮਾਤਮਾ ਦੇ, ਪ੍ਰਮਾਤਮਾ ਦਾ ਨਾਮ ਸੇਵਕ ਦੇ ਜੀਵਨ ਦਾ ਆਧਾਰ ਹੁੰਦਾ ਹੈ। ਸੇਵਕ ਬਣਨ ਵਾਸਤੇ, ਦਾਸ ਬਣਨ ਵਾਸਤੇ ਪੂਰਨ ਤੌਰ ਤੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਹੁੰਦਾ ਹੈ, ਆਪਣੀ ਮਾਲਕ ਦੀ ਯਾਦ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਹੁੰਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਅਬਿਨਾਸੀ ਖੇਮ ਚਾਹੇ ਜੇ ਨਾਨਕ, ਜੇ ਤੂੰ ਚਾਹੁੰਦਾ ਹੈ ਸਦੀਵੀ ਮਾਲਕ ਦੀ ਬਖਸ਼ਿਸ਼, ਉਹ ਮਾਲਕ ਜੋ ਅਬਿਨਾਸੀ ਹੈ, ਹਮੇਸ਼ਾ ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਦੁਨੀਆ ਖਤਮ ਵੀ ਹੋ ਜਾਵੇਗੀ ਕੱਲ੍ਹ ਨੂੰ, ਲੇਕਿਨ ਉਹ ਮਾਲਕ ਵਾਹਿਗੁਰੂ ਪ੍ਰਮਾਤਮਾ ਹਮੇਸ਼ਾ ਰਹਿਣ ਵਾਲਾ ਹੈ। ਸਦਾ ਸਿਮਰ ਨਾਰਾਇਣ, ਫਿਰ ਹਮੇਸ਼ਾ ਉਸ ਨੂੰ ਯਾਦ ਕਰ, ਉਸ ਦੀ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ। ਸਦੀਵੀ ਉਸ ਦੀ ਬਖਸ਼ਿਸ਼ ਮਿਹਰ ਪ੍ਰਾਪਤ ਕਰਨ ਵਾਸਤੇ ਉਸ ਦੀ ਯਾਦ ਨੂੰ ਆਪਣੀ ਜ਼ਿੰਦਗੀ ਵਿੱਚ ਵਸਾ ਕੇ ਰੱਖਣਾ ਚਾਹੀਦਾ ਹੈ। ਕੋਟਾਨ ਕੋਟ ਸ਼ੁਕਰਾਨਾ ਸਤਿਗੁਰਾਂ ਦਾ, ਜਿਨ੍ਹਾਂ ਨੇ ਬਖਸ਼ਿਸ਼ ਮਿਹਰ ਕੀਤੀ। ਆਪਾਂ ਸਾਰੇ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ। ਗੁਰੂ ਦਾ ਗਿਆਨ ਸਾਡੇ ਜੀਵਨ ਦਾ ਆਧਾਰ ਬਣੇ, ਗੁਰਮਤਿ ਗੁਰਬਾਣੀ ਦੇ ਨਾਲ ਸਾਂਝ ਪਾਈਏ। ਸਤਿਗੁਰੂ ਜੀ ਐਸੀ ਬਖਸ਼ਿਸ਼ ਮਿਹਰ ਸਾਡੇ ਸਾਰਿਆਂ ਉੱਪਰ ਕਰਨ ਜੀ। ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।